ਇਤਿਹਾਸਿਕ ਕਸਬਾ ਧਿਆਨਪੁਰ ਨਜ਼ਦੀਕ ਪਿੰਡ ਵਾਲੇ ਚੱਕ ਚਿੱਟ ਸੜਕਸਾਰ ਪਸ਼ੂਆਂ ਵਾਲੇ ਛੱਡ ਨੂੰ ਅਗਲਗ ਜਾਣ ਤੇ 60 ਸਾਲਾ ਉਮਰ ਦੇ ਬਜ਼ੁਰਗ ਦੀ ਮੌਤ ਤੇ ਹੋਰ ਭਾਰੀ ਨੁਕਸਾਨ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਦਿੰਦੇ ਅਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਵੇਰੇ ਕਰੀਬ 4:30 ਤੋਂ 5 ਵਜੇ ਨਾਲ ਬਜ਼ੁਰਗ ਗੁਰਪ੍ਰੀਤ ਸਿੰਘ ਦੇ ਘਰ ਬਣੇ ਪਸ਼ੂਆਂ ਦੇ ਛੱਡ ਚੋਂ ਅਚਾਨਕ ਅੱਗ ਦੀਆਂ ਲਪਟਾਂ ਨਿਕਲਣ ਲੱਗ ਪਈਆਂ ਅੱਗ ਇੱਕਦਮ ਫੈਲੀ ਅਤੇ ਇੰਨੀ ਭਿਆਨਕ ਹੋ ਗਈ ਕਿ ਅਗਦੀ ਲਪੇਟ ਚ ਆ ਜਾਣ ਨਾਲ ਬਜ਼ੁਰਗ ਗੁਰਪ੍ਰੀਤ ਸਿੰਘ ਅਤੇ ਦੋ ਮੱਜਾਂ ਤੇ ਇੱਕ ਬੱਕਰੀ ਦੀ ਮੌਤ ਹੋ ਗਈ। ਪਿੰਡ ਵਾਸੀਆਂ ਤੇ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਗੱਡੀ ਨੇ ਭਾਰੀ ਮੁਸ਼ਕਲ ਨਾਲ ਅੱਗ ਦੇ ਕਾਬੂ ਪਾਇਆ। ਪਣ ਇਹੜਾ ਅੱਗ ਲੱਗੰਦਾ ਜੀ ਇਹ ਚਾਂਨਕ ਅਸੀਂ ਜਿਦੋਂ ਆਏ ਆ ਕੰਮ ਤੋਂ ਤੇ ਪਾ ਆ ਗਏ ਮੈਂ ਡੰਗਰ ਨੇ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਿਵੇਂ ਅੱਥ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਪਤਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮੋਰਸਾਲੀ ਵੀ ਆ ਤੇ ਵੱਧ ਤੋਂ ਵੱਧ ਸਾਡਾ ਖਰਚਾ ਦਿੱਤਾ ਜਾਂਦਾ ਦੀ ਵੀ ਦੀ ਕੀ ਕਾਰਨ ਕੀ ਕੀ ਹੋਇਆ ਅਜਦਾ ਕੰਮ ਲੱਗੀਆਂ ਨੂੰ ਐਂਦਾ ਕੰਮ ਤੋਂ ਆਏ ਢੇਰ ਕੋਈ ਇਹਨਾਂ ਨੂੰ ਪਾਣੀ ਲਗਾ ਜੋ ਸੱਤਿਆਂ ਰਿਟਨ ਸੌਂਗੇ ਰਿਆ ਨੂੰ ਬਾਅਦ ਜੋ ਵੇਖੇ ਮੁੰਡਾ ਇਹਨਾਂ ਦੂਜੇ ਨਾਲ ਚੀਕਾ ਮਾਰੀਆਂ ਅੱਗ ਲੱਗੀ ਅੰਦਰ ਜੋ ਆਂ ਇੱਕ ਵੇਖਿਆ ਸਾਰੇ ਮੱਤ ਗਈ ਹੀ ਅੱਗ ਤੇ ਕੀ ਕੀ ਨੁਕਸਾਨ ਹੋਇਆ ਨੁਕਸਾਨ ਬਿਆੜੀ ਪੂਰੀ ਹੋ ਗਈ ਤੇ ਜੋ ਮੱਜਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਟਰੈਕਟਰ ਗੱਡੀ ਸਰ ਗਈ ਸਾਰੇ ਅੱਗ ਲੱਗੀ ਇੱਕ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਤੁਸੀਂ ਸਮਝ ਨਹੀਂ ਲੱਗੀਆਂ ਨੂੰ ਸਰਕਾਰ ਤੋਂ ਕੀ ਮੰਗਿਆ ਸੀ ਮੇਰਾ ਪਾਣੀ ਬਤੀਰਾ ਪਾਇਆ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਵੇਖੋ ਨਿਕਾਨ ਹੋਇਆ ਜੋ ਵੇਖੋ ਹੋਰ ਬੜਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ ਪੂਣੇ 4:00 ਵਜੇ ਦੀ ਗੱਲ ਆ ਤੇ ਤੇ ਪ੍ਰਭਾਵ ਕੀਤਾ ਕਿ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਲੇ ਸਿਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਆਗ ਇਹ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸੀ ਆ ਰਹੀ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮੁਰਗੇ ਸਾਖਦੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਂ ਦੇ ਹੱਡਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਜਿਤਕريبਨ ਜੀ ਆਪਾਂ ਲੈ ਜਦੇ ਪਰ ਭਾਇ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਣਦਾ ਬੀ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲ ਹੀ ਨੁਕਸਾਨ ਆ ਉਹ तकरीबन ਘੱਟ ਤੋਂ ਘੱਟ ਕੋਈ 10-12 ਲੱਖ ਦੇ ਲੱਗੇ ਮੇਰੇ ਚੈਨਲ ਨੂੰ ਸਾਹ ਹੋ ਗਿਆ ਸੀ ਬੜ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸ ਤਰ੍ਹਾਂ ਗੁਸਤੇ ਦੇ ਲਿਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਦਾ ਸਰਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾਂ ਜਿੱਦਾਂ ਕਿ ਮੜਮੜ ਦੁੱਧ ਤੇ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰਾਂ ਦੀ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਾਂ ਦਾ ਇਹੋ ਕਿਉਂਕਿ ਜਾਂ ਦੀ ਪ੍ਰਵਾਹੀ ਤਾਂ ਕਰਨੀ ਸਕਦੀ ਪਰ ਮਾਲਿਸ਼ਾ ਤਾਂ ਨੇ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਦੇ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਦੇ ਹੈਲਪ ਕੀਤੀ ਜਾਵੇ ਤਾਂ ਕਿ ਪ੍ਰਵਾਹ ਜਰਾ ਮੋੜਾ ਪੜੇ ਉਸੇ ਵੱਲ ਜਾ ਸਕੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਆ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਸ਼ਾਰਕ ਸ਼ਰਕਤ ਦੀ ਬਰੌਂ ਦਾ ਕਰਿਆ ਵੀ ਉਹਦੇ ਨਾਲ ਹੀ ਜਰਾ ਹੋ ਗਿਆ ਤੇ ਕਪਰਾਲੀ ਘਰ ਚ ਲੱਗੀ ਹੋਈ ਸੀ ਇਕੱਠਾ ਵਾਸਤੇ ਡੰਗਰਾ ਵਾਸਤੇ ਨਰਕੀ ਸੀ ਉਹ ਪਰਾਲੀ ਨੇ ਪਿਹਾਲ ਗਰੂਪ ਧਾਰ ਜਾਗਦਾ ਉਹਦੇ ਕਾਰਨ ਜਰਾ ਸਾਰਾ ਕੁਝ ਸਾਟੇ ਸਵਾਹ ਗਿਆ ਅणि ਸਰ ਕੀ ਮਾਮਲਾ ਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਜਣੀ ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫਾਰਮੇਸ਼ਨ ਆਈ ਕੰਟਰੋਲ ਰੂਮ ਰਾਈ 41 ਚੱਕ ਪਿੰਡ ਅੱਜ ਲੱਗੀ ਆ ਮੁੜ ਕੇ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਢਾਲੀ ਚੱਕ ਦਾ ਹੀ ਕੋਸ਼ 8-12 ਸਾਦੀ ਏਜ ਦਾ ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਬਰੂਤੀ ਉਹ ਮੋਟਰ ਸੜ ਗਏ ਸਰ ਕੀ ਕਾਰਨ ਪਤਾ ਚੱਲਿਆ ਅੱਗ ਕੱਲ ਲੱਗਣ ਦੇ ਹੁਣ ਤੱਕ ਪਤਾ ਲੱਗਿਆ ਕੋਈ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਆ